ਗਉੜੀ ਮਹੱਲਾ ਨੌਵਾਂ। ਮਨ ਰੇ ਕਹਾਂ ਪਇਓ ਹੈ ਬਉਰਾ, ਐਣ ਸਿਉਦ ਕਟੇ ਨਹੀਂ ਜਾਣੈ, ਭਇਓ ਲੋਭ ਸੰਗ ਹੋਰਾ ਰਹਾ। ਜੋ ਤਨ ਤੇ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ। ਇਨ ਮੈਂ ਕਿਛ ਤੇਰੋ ਰੇ ਨਾਹਿਨ, ਦੇਖੋ ਸੋਚ ਵਿਚਾਰੀ। ਰਤਨ ਜਨਮ ਆਪਣੇ ਤੇ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਨਿਮਕ ਨ ਲੀਨ ਪਇਓ ਚਰਨਨ ਸੋ, ਬਿਰਥਾ ਓਦ ਸਰਾਨੀ। ਕਹੋ ਨਾਨਕ ਸੋਈ ਨਰ ਸੁਖੀਆਂ, ਰਾਮ ਨਾਮ ਗੁਣ ਗਾਵੇ। ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ। ਗਉੜੀ ਮਹੱਲਾ ਨੌਵਾਂ। ਨਾਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ। ਸਰਨ ਤਾਹੀ ਤੁਮ ਪਰ ਰੇ ਰਹਾ। ਵੇਦ ਪ੍ਰਾਨ ਜਾਸ ਗੁਣ ਗਾਵਤ, ਤਾ ਕੋ ਨਾਮ ਹੀਓ ਮੋ ਧਰ ਰੇ। ਪਾਵਨ ਨਾਮ ਜੁਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਮਾਨਸ ਦੇਹ ਪੋਹਰ ਨਹੀਂ ਪਾਵੇਂ, ਕਛੋ ਪਾਵ ਮੁਕਤ ਕਾ ਕਰ ਰੇ। ਨਾਨਕ ਕਹਿਤ ਗਾਏ ਕਰਨਾ ਮੈਂ, ਪਾਵ ਸਾਗਰ ਕੋ ਪਾਰ ਉਤਰ ਰੇ। ਰਾਗ ਗਉੜੀ ਮਹੱਲਾ ਪਹਿਲਾ। ਨਿੱਧ ਸਿੱਧ ਨਿਰਮਲ ਨਾਮ ਵਿਚਾਰ, ਪੂਰਨ ਪੂਰ ਰਹੀਆਂ ਬਿਖਮਾਰ। ਤ੍ਰਿਕੂਟੇ ਛੋਟੇ ਬਿਮਲ ਮਜਾਰ, ਗੁਰ ਕੀ ਮਤ ਜੀਆਂ ਕਾਰ। ਇਣ ਬਿਦ ਰਾਮ ਰਮਤ ਮਨ ਮਾਨਿਆ, ਗਿਆਨ ਅੰਜਨ ਗੁਰ ਸ਼ਬਦ ਪਛਾਨਿਆ ਰਹਾਉ। ਇਕ ਸੁਖ ਮਾਨਿਆ ਸਹਿਜ ਮਲਾਈਆ, ਨਿਰਮਲ ਬਾਣੀ ਭਰਮ ਚੁਕਾਇਆ। ਲਾਲ ਭਏ ਸੂਹਾ ਰੰਗ ਮਾਇਆ, ਨਦਰ ਪਈ ਬਿਕ ਠਾਕੁਰ ਰਹਾਇਆ। ਉਲਟ ਭਈ ਜੀਵਤ ਮਰ ਜਾਗਿਆ, ਸ਼ਬਦ ਰਵੀ ਮਨ ਹਰ ਸੋ ਲਾਗੀ। ਰਾਸ ਸੰਗਰੇ ਬਿਕ ਪਰ ਹਰ ਤਾਗਿਆ, ਭਾਈ ਬਸੇ ਜਮ ਕਾ ਭਉ ਭਾਗਿਆ। ਸਾਧ ਰਹੇ ਬਾਦ ਹੰਕਾਰਾ, ਚਿਤ ਹਰ ਸੁਰਤਾ ਹੁਕਮ ਅਪਾਰਾ। ਜਾਤ ਰਹੇ ਪਤ ਕੇ ਆਚਾਨਾ, ਦ੍ਰਿਸ਼ਟ ਪਈ ਸੋ ਕੇ ਆਤਮ ਧਾਰਾ। ਤੁਝ ਬਿਨ ਕੋਏ ਨਾ ਦੇਖੋ ਮੀਤ, ਕਿਸ ਸੇਵੋ ਕਿਸ ਦੇਵੋ ਚੀਤ। ਕਿਛ ਪੁੱਛੋ ਕਿਛ ਲਾਗੋ ਪਾਈ, ਕਿਸ ਉਪਦੇਸ ਰਹਾ ਲਿਵ ਲਾਈ। ਗੁਰ ਸੇਵੇ ਗੁਰ ਲਾਗੋ ਪਾਈ, ਭਗਤ ਕਰੀ ਰਾਚੋ ਹਰ ਨਾਈ। ਸਿੱਖਿਆ ਦਿਖਿਆ ਭੋਜਨ ਪਾਓ, ਹੁਕਮ ਸੰਜੋਗੀ ਨਿਜ ਘਰ ਜਾਉ। ਗਰਭ ਗਤੇ ਸੁਖ ਆਤਮ ਧਿਆਨਾ, ਜੋਤ ਭਈ ਜੋਤ ਮਾਹੇ ਸਮਾਨਾ। ਲਿਖਤ ਮਿਟੇ ਨਹੀਂ ਸ਼ਬਦ ਨਿਸ਼ਾਨਾ, ਕਰਤਾ ਕਰਨਾ ਕਰਤਾ ਜਾਨਾ। ਨੈ ਪੰਡਤ ਨੈ ਚਤੁਰ ਸਿਆਨਾ, ਨੈ ਭੂਲੋ ਨੈ ਭਰਮ ਭੁਲਾਨਾ। ਕਤੋ ਨ ਕਤਨੀ ਹੁਕਮ ਪਛਾਨਾ, ਨਾਨਕ ਗੁਰਮਤਿ ਸਹਿਜ ਸਮਾਨਾ। ਗੌੜੀ ਗਵਾਰੇਰੀ ਮਹੱਲਾ ਪਹਿਲਾ। ਮਨ ਕੁੰਚਰ ਕਾਇਆ ਉਦਿਆਨੇ, ਗੁਰ ਅੰਕਸ ਸੱਚ ਸ਼ਬਦ ਨਿਸ਼ਾਨੇ। ਰਾਜ ਦੁਆਰੇ ਸੋਭ ਸੁਮਾਨੇ, ਚਤੁਰਾਈ ਨਹੀਂ ਚੀਨਿਆ ਜਾਏ। ਬਿਨ ਮਾਰੇ ਕਿਉ ਕੀਮਤ ਪਾਏ ਰਹਾਉ। ਕੌਰ ਮੈਂ ਤਸਕਰ ਅੰਮ੍ਰਿਤ ਲੇ, ਨੰਨਾ ਕਾਰ ਨਾ ਕੋਇ ਕਰੇ। ਰਾਖੀ ਆਪ ਵਡਿਆਈ ਦੇ, ਨੀਲ ਅਨੀਲ ਅਗਨ ਇਕਠਾਈ। ਜਲ ਨਿਵਰੀ ਗੁਰ ਬੂਝ ਬੁਝਾਈ, ਮਨ ਦੇ ਲਿਆ ਰਹਸ ਗੁਣ ਗਾਈ। ਜੈਸਾ ਘਰ ਬਾਹਰ ਸੋ ਤੈਸਾ, ਬੈਸ ਗੁਫਾ ਮੈਂ ਆਖੋ ਕੈਸਾ। ਸਾਗਰ ਡੂੰਗਰ ਨਿਰਭਉ ਐਸਾ, ਮੁਵੇ ਕੋ ਕੋ ਮਾਰੇ ਕੌਣ, ਨਿਡਰੇ ਕੋ ਕੈਸਾ ਡਰ ਕਵਣ। ਸ਼ਬਦ ਪਛਾਨੇ ਤੀਨੇ ਪੌਣ, ਜਿਨ ਕਹਿਆ ਤਿਨਹੁ ਕਹਿਣ ਵਖਾਨੀਆਂ, ਜਿਨ ਬੂਝਿਆ ਤਿਨਹੁ ਸਹਿਜ ਪਛਾਨਿਆ। ਦੇਖ ਵਿਚਾਰ ਮੇਰਾ ਮਨ ਮਾਨਿਆ, ਕੀਰਤ ਸੂਰਤ ਮੁਕਤ ਇਕ ਨਾਈ। ਤਹੀ ਨਿਰੰਜਨ ਰਹਿਆ ਸਮਾਈ, ਨਿਜ ਕਰ ਵਿਆਪ ਰਿਆ ਨਿਜ ਠਾਈ। ਉਸਤਤ ਕਰੇ ਕੇਤੇ ਮਨ ਪ੍ਰੀਤ, ਤਨ ਮਨ ਸੂਚੇ ਸਾਚ ਸੋ ਚੀਤ। ਨਾਨਕ ਹਰ ਭਜ ਨੀਤਾ ਨੀਤ। ਗਉੜੀ ਗੁਆਰੇਰੀ ਮਹੱਲਾ ਪਹਿਲਾ। ਨਾ ਮਨ ਮਰੇ ਨਾ ਕਾਰਜ ਹੋਏ, ਮਨ ਵਸ ਦੂਤਾਂ ਦੁਰਮਤ ਦੋਇ। ਮਨ ਮਾਰੇ ਗੁਰ ਤੇ ਕੋਇ, ਨਿਰਗੁਣ ਰਾਮ ਗੁਣ ਵਸੇ ਵਸ ਹੋਏ। ਆਪ ਨਿਵਾਰ ਵਿਚਾਰੇ ਸੋਏ ਰਹਾ। ਮਨ ਭੂਲੋਂ ਬੋਚ ਤੇ ਵਿਕਾਰ, ਮਨ ਭੂਲੋ ਸਿਰ ਆਵੇ ਪਾਰ। ਮਨ ਮਾਨੈ ਹਰ ਏਕ ਓੰਕਾਰ, ਮਨ ਭੂਲੋ ਮਾਇਆ ਕਰ ਜਾਏ। ਕਾਰ ਬਰੂਦੋ ਰਹੇ ਨ ਠਾਈ, ਹਰ ਭਜ ਪ੍ਰਾਣੀ ਰਸਨ ਰਸਾਈ। ਹੈਵਰ ਗੈਵਰ ਕੰਚਨ ਸੁਤ ਨਾਰੀ, ਭੋ ਚਿੰਤਾ ਪਿੜ ਚਾਲੈ ਹਾਰੀ। ਜੂਵੇ ਖੇਲਣ ਕਾਚੀ ਸਾਰੀ, ਸੰਪੋ ਸੰਚੀ ਪਏ ਵਿਕਾਰ। ਹਰ ਕਸੋਗ ਊਬੇ ਦਰਬਾਰ, ਸੁਖ ਸਹਿਜੇ ਜਪ ਹਿਰਦੇ ਮੁਰਾਰ। ਨਦਰ ਕਰੇ ਤਾ ਮੇਲ ਮਲਾਈ, ਗੁਣ ਸੰਗਰੇ ਅਵਗੁਣ ਸਭ ਬਦ ਜਲਾਏ। ਗੁਰਮੁਖ ਨਾਮ ਪਦਾਰਥ ਪਾਏ, ਬਿਨ ਨਾਵੇ ਸਭ ਦੁਖ ਨਿਵਾਸ। ਮਨ ਮੁਖ ਮੂੜ ਮਾਇਆ ਚਿਤ ਵਾਸ, ਗੁਰਮੁਖ ਗਿਆਨ ਤੁਰ ਕਰਮ ਲਖਿਆਸ। ਮਨ ਚੰਚਲ ਤਾਵਤ ਫੁਨ ਧਾਵੈ, ਸਾਚੇ ਸੂਚੇ ਮੈਲ ਨ ਭਾਵੈ। ਨਾਨਕ ਗੁਰਮੁਖ ਹਰ ਗੁਣ ਗਾਵੈ। ਗਉੜੀ ਗੁਆਰੇਰੀ ਮਹੱਲਾ ਪਹਿਲਾ। ਹਉਮੈ ਕਰਤੇ ਅਨੈ ਸੁਖ ਹੋਈ, ਮਨ ਮੁਤ ਝੂਠੀ ਸੱਚਾ ਸੋਈ।
ਸਗਲ ਬਿਭੂਤੇ ਭਾਵੇਂ ਦੋਏ, ਸੋ ਕਮਾਵੇ ਧੁਰ ਲਿਖਿਆ ਹੋਏ। ਐਸਾ ਜਗ ਦੇਖਿਆ ਜਵਾਰੀ, ਸਭ ਸੁਖ ਮੰਗੈ ਨਾਮ ਬਸਾਰੀ ਰਹਾ। ਆਦਿਸ਼ਟ ਦਿਸੇ ਤਾਂ ਕਹੇ ਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਗੁਰਮੁਖ ਦੇਸੇ ਸਹਿਜ ਸੁਭਾਈ, ਸੇਵਾ ਸੁਰਤੇ ਕਲਿਵ ਲਾਏ। ਸੁਖ ਮੰਗਤ ਦੁਖ ਆਗਲ ਹੋਏ, ਸਗਲ ਵਕਾਰੀ ਹਾਰ ਪਰੋਈ। ਏਕ ਬਿਨਾ ਝੂਠੇ ਮੁਕਤ ਨ ਹੋਈ, ਕਰ ਕਰ ਕਰਤਾ ਦੇਖੈ ਸੋਏ। ਤ੍ਰਿਸ਼ਨਾ ਅਗਨ ਸ਼ਬਦ ਬੁਝਾਏ, ਦੂਜਾ ਭਰਮ ਸਹਿਜ ਸੁਭਾਈ। ਗੁਰਮਤੇ ਨਾਮ ਹਿਰਦੇ ਵਸਾਏ, ਸਾਚੀ ਬਾਣੀ ਹਰ ਗੁਣ ਗਾਏ। ਤਨ ਮੈਂ ਸਾਚੋ ਗੁਰਮੁਖ ਭਾਵ, ਨਾਮ ਬਿਨਾ ਨਾਹੀ ਨਿਜ ਠਾਉ। ਪ੍ਰੇਮ ਪਰਾਇਣ ਪ੍ਰੀਤ ਹਮਰਾਉ, ਨਦਰ ਕਰੇ ਤਾ ਬੂਝੇ ਨਾਉ। ਮਾਇਆ ਮੋਹ ਸਰਬ ਜੰਜਾਲਾ, ਮਨ ਮੁਖ ਕੋ ਚੀਲ ਕੁਚਿਤ ਬਿਕਰਾਲਾ। ਸਤਿਗੁਰੂ ਸੇਵੇ ਚੂਕੇ ਜੰਜਾਲਾ, ਅੰਮ੍ਰਿਤ ਨਾਮ ਸਦਾ ਸੁਖ ਨਾਲਾ। ਗੁਰ ਗੁਰਮੁਖ ਬੂਝੇ ਇਕ ਲਿਵ ਲਾਏ, ਨਿਜ ਕਰ ਵਾਸੇ ਸਾਚ ਸਮਾਈ। ਜੰਮਣ ਮਰਨਾ ਠਾਕਰ ਹਾਏ, ਪੂਰੇ ਗੁਰ ਤੇ ਇਹੋ ਮਤ ਪਾਏ। ਕਥਨੀ ਕਥੋ ਨ ਆਵੇ ਓਰ, ਗੁਰ ਪੂਛ ਦੇਖਿਆ ਨਾਹੀ ਦਰ ਹੋਰ। ਦੁਖ ਸੁਖ ਭਾਣੇ ਤਿਸੇ ਰਜਾਈ, ਨਾਨਕ ਨੀਚ ਕਹੇ ਲਿਵ ਲਾਏ। ਗੌੜੀ ਮਹੱਲਾ ਪਹਿਲਾ। ਦੂਜੀ ਮਾਇਆ ਜਗਤ ਚਿਤ ਵਾਸ, ਕਾਮ ਕਰੋਧ ਹੰਕਾਰ ਬਨਾਸ। ਦੂਜਾ ਕੌਣ ਕਹੀ ਨਹੀਂ ਕੋਈ, ਸਭ ਮੈਂ ਇਕ ਨਿਰੰਜਨ ਸੋਈ ਰਹਾ। ਦੂਜੇ ਦੁਰਮਤ ਆਕੇ ਦੋਏ, ਆਵੇ ਜਾਏ ਮਰ ਦੂਜਾ ਹੋਏ। ਤਰਨ ਗਗਨ ਨ ਦੇਖੋ ਦੋਏ, ਨਾਰੀ ਪੁਰਖ ਸਬਾਈ ਲੋਏ। ਰਵ ਸਸ ਦੇਖੋ ਦੀਪਕ ਉਜਿਆਲਾ, ਸਰਬ ਨਿਰੰਤਰ ਪ੍ਰੀਤਮ ਬਾਲਾ। ਕਰ ਕਿਰਪਾ ਮੇਰੇ ਚਿਤ ਲਾਇਆ, ਸਤਿਗੁਰ ਮੋਕੋ ਏਕ ਬੁਝਾਇਆ। ਏਕ ਨਿਰੰਜਨ ਗੁਰਮੁਖ ਜਾਤਾ, ਦੂਜਾ ਮਾਰ ਸ਼ਬਦ ਪਛਾਤਾ। ਏਕੋ ਹੁਕਮ ਵਰਤੇ ਸਭ ਲੋਈ, ਏਕਸ ਤੇ ਸਭ ਉਪਤ ਹੋਈ। ਰਾਤ ਦੋਵੇ ਖਸਮ ਏਕੋ ਜਾਣ, ਗੁਰ ਕੈ ਸ਼ਬਦ ਹੁਕਮ ਪਛਾਣ। ਸਗਲ ਰੂਪ ਵਰਨ ਮਨ ਮਾਹੀ, ਕਉ ਨਾਨਕ ਏਕੋ ਸੋ ਲਾਹੀ। ਸਗਲ ਰੂਪ ਵਰਨ ਮਨ ਮਾਹੀ, ਕਉ ਨਾਨਕ ਏਕੋ ਸਲਾਹੀ।